ਅੱਜ ਦਾ ਜੋ ਮੁੱਦਾ, ਉਹ ਇੱਕ ਨਵੀਂ ਅਸੀਂ ਮੁਹਿੰਮ, ਇੱਕ ਕੈਂਪੇਨ ਸ਼ੁਰੂ ਕਰਨ ਜਾ ਰਹੇ ਹਾਂ, ਕੈਪਟਨ ਦਾ ਧੋਖਾ। ਇੱਕ ਕੈਂਪੇਨ ਕੁਝ ਦਿਨ ਪਹਿਲਾਂ ਸ਼ੁਰੂ ਕੀਤੀ ਸੀ, ਸੁਖਬੀਰ ਦਾ ਗੱਪ ਤੇ ਆਪ ਦਾ ਸੱਚ। ਉਸ ਕੈਂਪੇਨ ਦੇ ਤਹਿਤ ਜੋ ਜੋ ਸੁਖਬੀਰ ਦੇ ਗੱਪ ਨੇ, ਉਹ ਅਸੀਂ ਸਮੇਂ ਤੋਂ ਸਮੇਂ ਤੋਂ ਤੁਹਾਨੂੰ ਤੁਹਾਡੇ ਸਾਹਮਣੇ ਤੇ ਜਨਤਾ, ਪੰਜਾਬ ਦੀ ਜਨਤਾ ਦੇ ਸਾਹਮਣੇ ਲਿਆਏ ਆ। ਹੁਣ ਅੱਜ ਇਹ ਨਵੀਂ ਕੈਂਪੇਨ ਸ਼ੁਰੂ ਕਰਨ ਜਾ ਰਹੇ ਆ, ਕੈਪਟਨ ਦਾ ਧੋਖਾ। ਔਰ ਇਹਦੇ 'ਚ ਅੱਜ ਬਹੁਤ ਹੀ ਵੱਡਾ ਮੁੱਦਾ ਜਿਹੜਾ ਪੰਜਾਬ ਦੀ ਜਵਾਨੀ ਨਾਲ ਜੁੜਿਆ ਤੇ ਜਿਹੜਾ ਪੰਜਾਬ ਦੇ ਪੂਰੇ ਸਿਸਟਮ ਨਾਲ, ਐਡਮਿਨਿਸਟ੍ਰੇਟਿਵ ਸਿਸਟਮ ਨਾਲ ਜੁੜਿਆ, ਪੰਜਾਬ ਦੇ ਐਜੂਕੇਸ਼ਨ ਸਿਸਟਮ ਨਾਲ ਜੁੜਿਆ, ਜਿਸ ਦੇ ਕਰਕੇ ਇਹਨਾਂ ਨੇ ਪੰਜਾਬ ਦੇ ਨੌਜਵਾਨਾਂ ਨੂੰ ਅਨਇੰਪਲਾਈ ਕਰ ਦਿੱਤਾ। ਐਨੀ ਅਨਇੰਪਲਾਇਮੈਂਟ ਵਧੀ ਆ, ਜਿਸ ਦੇ ਕਰਕੇ ਐਜੂਕੇਸ਼ਨ ਦਾ ਸਾਰਾ ਸਿਸਟਮ ਢਾਂਚਾ ਇਹਨਾਂ ਨੇ ਤਬਾਹ ਕਰ ਦਿੱਤਾ ਔਰ ਜਿਸ ਦੇ ਕਰਕੇ ਐਡਮਿਨਿਸਟ੍ਰੇਟਿਵ ਸਿਸਟਮ ਵੀ ਤਬਾਹ ਕਰ ਦਿੱਤਾ। ਜਦੋਂ ਕੈਪਟਨ ਦੀ ਸਰਕਾਰ ਆਈ, ਸਰਕਾਰ ਆਉਂਦੇ ਸਾਰ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਕੈਪਟਨ ਸਾਹਿਬ ਨੇ ਇੱਕ ਫੈਸਲਾ ਲਿਆ, ਖੁਦ ਉਸ ਮੀਟਿੰਗ ਨੂੰ ਚੇਅਰ ਕੀਤਾ ਤੇ ਫੈਸਲਾ ਲਿਆ ਕਿ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਪੋਸਟਾਂ ਨੇ, ਉਹਨਾਂ ਨੂੰ ਭਰਨ ਦੇ ਉੱਤੇ ਬੈਨ ਤੇ ਉਹਨਾਂ ਨੂੰ ਸਾਰਿਆਂ ਨੂੰ ਅਬੋਲਿਸ਼ ਕਰ ਦਿਓ, ਤੇ ਜੇਕਰ ਉਹਨਾਂ ਉੱਤੇ ਰਿਟਨ ਟੈਸਟ ਵੀ ਹੋ ਗਏ ਤੇ ਪਬਲਿਕ ਸਰਵਿਸ ਕਮਿਸ਼ਨ ਜਾਂ ਸਬਆਰਡੀਨੇਟ ਬੋਰਡ ਨੂੰ ਲਿਖ ਵੀ ਦਿੱਤਾ, ਉੱਥੇ ਹੀ ਰੋਕ ਦਿਓ। ਉਹਨਾਂ ਤੇ ਇੰਟਰਵਿਊ ਵੀ ਹੋ ਗਈਆਂ ਤੇ ਅਖੀਰਲਾ ਸਟੇਜ ਦੇ ਉੱਤੇ ਆ ਗਏ, ਅਪਾਇੰਟਮੈਂਟਾਂ ਲੈਟਰ ਨਹੀਂ ਇਸ਼ੂ ਹੋਣ ਦਿੱਤੀਆਂ ਤੇ ਉਹ ਟੋਟਲ ਬੈਨ ਲਗਾਇਆ ਤੇ ਉਹ ਬੈਨ ਲਗਾਤਾਰ ਜਾਰੀ ਰਿਹਾ। ਉਹਦਾ ਨਤੀਜਾ ਇਹ ਹੋਇਆ ਕਿ ਸਰਕਾਰੀ ਪੋਸਟਾਂ ਸੀ ਜਿਹੜੀਆਂ ਖਾਲੀ ਰਹੀਆਂ, ਐਡਮਿਨਿਸਟ੍ਰੇਟਿਵ ਸਿਸਟਮ ਸੀ ਜੋ ਸਰਕਾਰ ਦਾ, ਜਿਹੜੀਆਂ ਨੌਕਰੀਆਂ ਚਾਹੀਦੀਆਂ ਸੀ, ਜ਼ਰੂਰੀ ਸੀ, ਉਹ ਖਤਮ ਹੋਇਆ। ਜੋ ਐਜੂਕੇਸ਼ਨ ਸਿਸਟਮ ਸੀ, ਟੀਚਰਸ ਦੀਆਂ ਜੋ ਨੌਕਰੀਆਂ ਖਾਲੀ ਰਹੀਆਂ, ਐਜੂਕੇਸ਼ਨ ਸਿਸਟਮ ਤਬਾਹ ਹੋਇਆ। ਜਿਹੜੇ ਪੰਜਾਬ ਦੇ ਨੌਜਵਾਨ ਉਹ ਧੱਕੇ ਖਾਂਦੇ ਰਹੇ, ਉਹਨਾਂ ਦੀ ਬੇਰੁਜ਼ਗਾਰੀ ਇੰਨੀ ਜ਼ਿਆਦਾ ਵਧੀ।
ਤੇ ਇਹਨਾਂ ਨੇ ਵਾਅਦਾ ਕੀਤਾ ਸੀ ਉਦੋਂ ਵੀ ਇਲੈਕਸ਼ਨ ਤੋਂ ਪਹਿਲਾਂ ਕਿ ਇੰਪਲਾਇਮੈਂਟ ਜਨਰੇਟ ਕੀਤੀ ਜਾਊਗੀ, ਨੌਕਰੀਆਂ ਦਿੱਤੀਆਂ ਜਾਣਗੀਆਂ, ਪਰ ਮੁੱਖ ਮੰਤਰੀ ਬਣਨ ਤੋਂ ਬਾਅਦ ਇੱਕ ਮਹੀਨੇ ਦੇ ਵਿੱਚ ਵਿੱਚ ਐਡਾ ਵੱਡਾ ਧੋਖਾ ਇਹ ਪੰਜਾਬ ਦੇ ਨਾਲ ਕੀਤਾ। ਮੈਂ ਤੁਹਾਨੂੰ ਆਰਡਰ ਪੜ੍ਹ ਕੇ ਸੁਣਾਉਣਾ, ਇਹ ਅੰਗਰੇਜ਼ੀ ਵਿੱਚ ਆ, ਇਹ ਤੁਹਾਨੂੰ ਭੇਜ ਦਿੱਤਾ ਜਾਏਗਾ ਸਾਰਿਆਂ ਨੂੰ। ਹਾਂਜੀ। Ban on recruitment. Sir, as you are don't, the Cabinet Subcommittee on Fiscal Management in its meeting held on twenty-fourth April two thousand two under the chairmanship of Chief Minister Punjab considered at length the various proposals. Now, ਇਹ ਮਾਰਚ ਚ ਬਣੇ ਸੀ ਜੀ ਮੁੱਖ ਮੰਤਰੀ, ਤੇ ਇੱਕ ਮਹੀਨੇ ਦੇ ਵਿੱਚ ਵਿੱਚ ਹੂੰ considered at length the various proposals required for bringing about of active reduction of non-planned expenditure on salaries and allowances of the government employees, keeping in view the poor financial health of state and resultant cash crunch. A decision was taken to impose a complete ban on the recruitment to the post lying vacant at present and likely to fall vacant due to, due to retirement of any other reason. ਨਾ ਕਿ ਸਿਰਫ ਉਸ ਦਿਨ, ਜਿਹੜੀਆਂ ਅੱਗੇ ਤੋਂ ਵੀ ਖਾਲੀ ਹੋਣਗੀਆਂ ਉਹਨਾਂ ਨੂੰ ਨਹੀਂ ਭਰਨਾ, ਉਹਨਾਂ ਨੂੰ ਖਤਮ ਕਰੀ ਜਾਓ। ਉਹ ਵੀ ਨਾਲ ਟ੍ਰੈਂਡ ਸ਼ੁਰੂ ਕਰ ਦਿੱਤਾ। ਮੇਰਾ ਖਿਆਲ ਹੈ ਕਿ ਦੇਸ਼ ਦੇ ਵਿੱਚ ਇਹ ਪਹਿਲੀ ਵਾਰੀ ਐਗਜ਼ਾਮਪਲ ਆ ਕਿ ਸਾਰੀਆਂ ਪੋਸਟਾਂ ਜਿੰਨੀਆਂ ਖਾਲੀ ਪਈਆਂ ਅਬੋਲਿਸ਼ ਕਰ ਦਿਓ, ਅੱਗੇ ਤੋਂ ਜਿਹੜੀ ਹੋਰ ਪੋਸਟ ਖਾਲੀ ਹੋਊਗੀ ਉਹਨੂੰ ਵੀ ਅਬੋਲਿਸ਼ ਕਰ ਦਿਓ। ਪਹਿਲੀ ਵਾਰੀ ਮੇਰਾ ਖਿਆਲ ਆ ਕਿਸੇ ਇਹ ਦੇਸ਼ ਦੇ ਵਿੱਚ ਐਸਾ ਹੋਇਆ, ਸ਼ਾਇਦ ਮੇਰਾ ਖਿਆਲ ਆ ਦੁਨੀਆ 'ਚ ਵੀ ਐਸੀ ਕੋਈ ਐਗਜ਼ਾਮਪਲ ਹੋਏਗੀ। A post thus abolished, ਨਹੀਂ, all such post would be deemed doomed ਲਿਖਿਆ, ਐਕਚੁਅਲੀ ਤਾਂ ਡੂਮ ਹੀ ਕਰਤਾ ਇਹਨਾਂ ਨੇ ਪੰਜਾਬ ਨੂੰ, ਸਹੀ ਲਿਖਿਆ ਡੂਮਡ ਹੈ, ਹੋਣਾ ਚਾਹੀਦਾ ਸੀ ਜਦੋਂ deemed to have been abolished forthwith. A post thus abolished can only be revived with the prior approval of the Council of Minister after seeking advice of the Department of Finance. ਮੈਂ ਇਹ ਦੇਖ ਲਓ, ਕਲਰਕ ਦੀ ਪੋਸਟ ਖਾਲੀ ਪਈ ਆ, ਅਬੋਲਿਸ਼ ਕਰ ਦਿਓ। ਜੇ ਭਰਨੀ ਆ ਤਾਂ ਕੈਬਨਿਟ, ਮੁੱਖ ਮੰਤਰੀ ਕੈਪਟਨ ਸਾਹਿਬ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਭਰੀ ਜਾ ਸਕਦੀ। Any budgetary provision made for these vacant posts during the current year may also be considered as dropped. ਜਿੰਨਾ ਨੌਕਰੀਆਂ, ਜਿੰਨਾ ਪੋਸਟਾਂ ਦੇ ਵਾਸਤੇ ਬਜਟਰੀ ਪ੍ਰੋਵੀਜ਼ਨ ਵੀ ਕੀਤਾ ਹੋਇਆ ਸੀ, ਉਹ ਵੀ ਡ੍ਰੌਪ ਕਰਤਾ, ਉਹ ਵੀ ਖਤਮ ਕਰਤਾ। Any requisition Uh, I am therefore to request you to take immediate step to implement the above decision of the Cabinet Subcommittee. Category wise list of the post lying vacant in your department as on thirtieth April two thousand two may also be furnished to the Department of Finance. Any requisition placed with the Punjab Public Service Commission, Subordinate Service Selection Board or Department of Departmental Selection Committees shall be immediately withdrawn, and where any process for the recruitment has been initiated to written test conducted or interviews held, further process should be stopped forthwith. ਉਹ ਵਿਚਾਰੇ ਨੌਜਵਾਨ ਜਿਨ੍ਹਾਂ ਨੇ ਮਿਹਨਤ ਕਰਕੇ ਰਿਟਨ ਟੈਸਟ ਦਿੱਤੇ, ਦਿਨ ਰਾਤ ਪੜ੍ਹਾਈ ਕਰਕੇ ਇੰਟਰਵਿਊ ਦਿੱਤੀਆਂ, ਉਹ ਵਿਚਾਰੇ ਨੌਜਵਾਨ ਜਿਹੜੇ ਉਡੀਕਦੇ ਸੀ ਕਿ ਸਾ ਮੇਰੀ ਚਿੱਠੀ ਅੱਜ ਆਈ, ਮੇਰੀ ਚਿੱਠੀ ਅੱਜ ਆਈ, ਮੈਂ ਇੰਨਾ ਵਧੀਆ ਟੈਸਟ ਦੇ ਕੇ ਆਇਆ, ਇੰਨੀ ਵਧੀਆ ਇੰਟਰਵਿਊ ਕਰਕੇ ਆਇਆ, ਉਹਨਾਂ ਸਾਰਿਆਂ ਦੇ ਨਾਲ ਐਡਾ ਵੱਡਾ ਧੋਖਾ, ਸਾਰਾ ਕੁਝ ਖਤਮ ਕਰ ਦਿੱਤਾ with one stroke of pen. The recommendation for the recruitment made by the P P, P P S C and S S S B may also be filed in all the cases. ਨੇ ਉਸ ਤੋਂ ਪਹਿਲਾਂ uh, departmental has immediately withdrawn, and where any process for the recruitment has been initiated to written test conducted or interview held, further process should be stopped forthwith. Recommendations for recruitment made by the P P S C and S S B C may also be filed in all the cases where they have not been acted upon. ਜੋ P P S C ਨੇ ਸਿਲੈਕਸ਼ਨ ਵੀ ਕਰਤੀ, ਸਰਵਿਸ ਸਿਲੈਕਸ਼ਨ ਬੋਰਡ ਨੇ ਸਿਲੈਕਸ਼ਨ ਕਰਤੀ, ਸਿਲੈਕਸ਼ਨ ਕਰਕੇ ਡਿਪਾਰਟਮੈਂਟ ਨੂੰ ਲਿਸਟਾਂ ਭੇਜਤੀਆਂ, ਉਹ ਵੀ ਰੋਕਤੇ, ਉਹ ਵੀ ਰੋਕਤੇ, ਉੱਥੇ ਹੀ ਰੋਕਤੇ। It is also brought to the notice of the Cabinet Subcommittee on the Fiscal Management and empowered at the Council of the Minister. Therefore, its decision and the decision of the Council of Minister shall for all intent and purpose, intent and purpose. ਇਹ ਚਿੱਠੀ ਦੀ ਕਾਪੀ ਤੁਹਾਨੂੰ ਭੇਜ ਦਿੱਤੀ ਜਾਊਗੀ। ਇਸ ਤੋਂ ਮਗਰੋਂ ਇੱਕ ਹੋਰ ਕਲੈਰੀਫਿਕੇਸ਼ਨ ਫੈਸਲਾ ਹੋਇਆ ਕਿ ਜਿਹੜੀਆਂ ਪ੍ਰਮੋਸ਼ਨ ਨੇ ਉਹ ਵੀ ਬੰਦ ਕਰਤੀਆਂ। ਉਦੋਂ ਅਗਲਾ ਫੈਸਲਾ ਕਿ ਪ੍ਰਮੋਸ਼ਨ ਵੀ ਨਾਲ ਨਾਲ ਬੰਦ ਕਰ ਦਿੱਤੀਆਂ। ਇਹ ਜਿਹੜਾ ਐਡਾ ਵੱਡਾ ਧੋਖਾ ਪੰਜਾਬ ਦੇ ਨਾਲ ਕੈਪਟਨ ਸਾਹਿਬ ਨੇ ਕੀਤਾ, ਉਹ ਅੱਜ ਅਸੀਂ ਜਨਤਾ ਅੱਗੇ ਲਿਆ ਰਹੇ ਹਾਂ। ਅੱਜ ਫੇਰ ਕਿਉਂਕਿ ਉਹੀਓ ਧੋਖਾ ਇਹ ਰਿਪੀਟ ਕਰਨ ਜਾ ਰਹੇ ਆ, ਅੱਜ ਫਿਰ ਇਹਨਾਂ ਨੇ ਕਿਹਾ ਘਰ ਘਰ ਨੌਕਰੀ, ਸਰਕਾਰੀ ਨੌਕਰੀ। ਦੋ ਹਜ਼ਾਰ ਦੋ ਦੇ ਮੈਨੀਫੈਸਟੋ 'ਚ ਵੀ ਕਿਹਾ ਸੀ ਕਿ ਨੌਕਰੀਆਂ ਦਵਾਂਗੇ। ਆਉਣ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਬਦਲ ਕੇ ਇਹ ਧੋਖਾ ਕੀਤਾ। ਅੱਜ ਵਾਲਾ ਵੀ ਜੋ ਇਹਨਾਂ ਦਾ ਵਾਅਦਾ, ਜੋ ਇਹ ਅੱਜ ਵੀ ਪ੍ਰੋਮਿਸ ਕਰ ਕਰ ਰਹੇ ਆ, ਇਹ ਵੀ ਚੁੰਨੀ ਚੁਮਲਾ, ਉਹੀਓ ਹਾਲ ਇਹਨਾਂ ਨੇ ਹੁਣ ਫੇਰ ਕਰਨਾ। ਜੇ ਇਹਨਾਂ ਨੇ ਕੋਈ ਆਪਣਾ ਵਾਅਦਾ ਨਹੀਂ ਪੂਰਾ ਕਰਨਾ ਔਰ ਇਹ ਧੋਖਾ, ਅਸੀਂ ਇਹ ਕੰਪੇਨ ਸ਼ੁਰੂ ਕਰਕੇ ਘਰ ਘਰ ਜਾਵਾਂਗੇ, ਘਰ ਘਰ ਜਾ ਕੇ ਕੈਪਟਨ ਦਾ ਧੋਖਾ ਇਹ ਕੰਪੇਨ ਦੇ ਵਿੱਚ ਜਾ ਕੇ ਲੋਕਾਂ ਨੂੰ ਇਹਦੇ ਬਾਰੇ ਦੱਸਾਂਗੇ ਕਿ ਜੋ ਇੱਥੇ ਐਡੀ ਵੱਡੀ ਪੰਜਾਬ ਦੀ ਪ੍ਰੋਬਲਮ ਅਨਇੰਪਲਾਇਮੈਂਟ ਹੋਈ, ਬੇਰੁਜ਼ਗਾਰ ਰਹੇ, ਉਹ ਬੇਰੁਜ਼ਗਾਰ ਰਹੇ ਨੌਜਵਾਨ ਕਈ ਵਿੱਚੋਂ ਵਿਹਲੇ ਹੋਣ ਦੇ ਕਰਕੇ, ਕਈ ਵਿੱਚੋਂ ਨਸ਼ਿਆਂ 'ਚ ਪੈ ਗਏ, ਉਹਦੇ ਨਾਲ ਕਈ ਹੋਰ ਪ੍ਰੋਬਲਮ ਸ਼ੁਰੂ ਹੋ ਗਈਆਂ। ਮਤਲਬ ਕਿ ਇੱਕ ਚੇਨ ਰਿਐਕਸ਼ਨ ਐਸਾ ਸ਼ੁਰੂ ਹੋਇਆ, ਉਹ ਚੇਨ ਰਿਐਕਸ਼ਨ ਨੇ ਅੱਜ ਪੰਜਾਬ ਨੂੰ ਕਿੱਥੇ ਦੀ ਕਿੱਥੇ ਲਿਆਤਾ। ਇਹ ਚੌਦਾਂ ਸਾਲਾਂ ਵਿੱਚ, ਦੋ ਹਜ਼ਾਰ ਦੋ ਤੋਂ ਅੱਜ ਦੋ ਹਜ਼ਾਰ ਸੋਲਾਂ ਵਿੱਚ ਪੰਜਾਬ ਦੀਆਂ ਬਹੁਤ ਮੁਸੀਬਤਾਂ ਵੱਧ ਗਈਆਂ। ਇਸ ਦਾ ਜ਼ਿੰਮੇਵਾਰ ਕੈਪਟਨ ਅਮਰਿੰਦਰ ਸਿੰਘ ਆ, ਜਿਹੜੀਆਂ ਐਡੀਆਂ ਵੱਡੀਆਂ ਮੁਸੀਬਤਾਂ ਇਹ ਚੌਦਾਂ ਸਾਲ ਚ ਪੰਜਾਬ ਨੂੰ ਕਿਤੇ ਦੀ ਕਿਤੇ ਲਿਆਏ, ਕਿੰਨਾ ਥੱਲੇ ਲਿਆਏ। ਤੇ ਇਹ ਜਿਹੇ ਹੀ ਹੋਰ ਵੀ ਬੜੇ ਧੋਖੇ ਨੇ ਕੈਪਟਨ ਦੇ, ਜਿਹੜੇ ਕਿ ਅਸੀਂ ਸਮੇਂ-ਸਮੇਂ ਤੇ ਤੁਹਾਡੇ ਕੋਲੇ ਤੇ ਜਨਤਾ ਦੇ ਸਾਹਮਣੇ ਲੈ ਕੇ ਆਵਾਂਗੇ।